Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣ। ਹੁਣ ਜਾ ਰਹੇ ਆਪਾਂ ਕਿਤੇ ਬਾਹਰ ਘੁੰਮਣ, ਠੀਕ ਹੈ? ਘੁੰਮਣ ਵੀ ਜਾਏ, ਨਾਲ ਥੋੜਾ ਜਿਹਾ ਕੰਮ ਕਰਨਾ ਆਪਾਂ ਰਾਸ਼ਨ ਕਾਰਡ ਦਾ। ਤੇ ਤੁਹਾਨੂੰ ਆਪਾਂ ਬਾਹਰ ਜਾ ਕੇ ਮਿਲਦੇ ਆ, ਦੇਖਦੇ ਆ ਉੱਥੇ ਕੀ ਕਹਿੰਦੇ ਆ ਉਹ। ਹੁਣ ਅਸੀਂ ਜਾਣ ਲੱਗੇ ਆ, ਦੇਖਦੇ ਆ ਅੰਦਰ ਕੀ ਹੁੰਦਾ ਵਾ। ਇੰਨੀ ਟ੍ਰੈਫਿਕ ਆ ਇਸ ਟਾਈਮ ਵੀ, ਇੰਨੀ ਟ੍ਰੈਫਿਕ ਆ ਬਹੁਤ ਜ਼ਿਆਦਾ। ਹੁਣ ਆਪਾਂ ਜਾ ਰਹੇ ਆ, ਥੋੜਾ ਜਿਹਾ ਆਪਾਂ ਰਾਸ਼ਨ ਕਾਰਡ ਦਾ ਕੰਮ ਕਰਕੇ ਆਣਾ, ਤੁਹਾਨੂੰ ਦਿਖਾਵਾਂਗੇ ਆਪਾਂ। ਆ ਦੇਖੋ, ਆਪਾਂ ਜਾ ਰਹੇ ਆ। ਇੱਥੇ ਖੇਤ ਵੀ ਹੈਗੇ, ਕਿੰਨੇ ਸੋਹਣੇ ਸੋਹਣੇ ਖੇਤ ਆ। ਦੇਖੋ, ਮਜ਼ਾ ਆ ਜਾਂਦਾ ਖੇਤਾਂ 'ਚ ਜਾ ਕੇ ਤਾਂ। ਆ ਦੇਖ, ਆ ਇੱਥੇ ਪੇਂਟ ਪੂੰਟ ਦੀ ਦੁਕਾਨ ਹੈ। ਅਰੇ ਠੇਕੇ ਠੇਕੇ ਨਹੀਂ ਦਿਖਾਉਂਦੇ ਆ। ਇਹਦੇ ਆ ਦੇਖ, ਹਵਾ ਦਾ। ਆ ਦੇਖੋ, ਕਿੰਨੀ ਸੋਹਣੀ ਖੇਤੀ ਹੈ ਇੱਧਰ, ਹੈ ਨਾ? ਬਹੁਤ ਸੋਹਣਾ ਹੈ ਇੱਧਰ, ਬਹੁਤ ਜ਼ਿਆਦਾ ਅੱਛਾ ਵੀ ਹੈ। ਇੱਦਾਂ ਦੀ ਮਤਲਬ ਜਿੱਥੇ ਖੇਤ ਖੂਤ ਹੋਣ ਨਾ, ਉੱਥੇ ਸਹੀ ਲੱਗਦਾ ਥੋੜਾ। ਮਤਲਬ ਇੰਨੇ ਵੀ ਨਹੀਂ ਹੈਗੇ, ਹੈਗੇ ਥੋੜੇ ਬਹੁਤ, ਜ਼ਿਆਦਾ ਖੇਤ ਨਹੀਂ, ਬਾਕੀ ਮਾਰਕੀਟ ਹੀ ਬਣੀ ਹੈ। ਦਫ਼ਤਰ ਪਰ ਰਾਸ਼ਨ ਕਾਰਡ ਦੇ ਬਾਰੇ ਬਣਿਆ ਨਹੀਂ, ਤਿੰਨ ਚਾਰ ਵਾਰੀ ਇੱਦਾਂ ਹੋ ਚੁੱਕਿਆ ਸਾਡੇ ਨਾਲ। ਪਰ ਆ ਦੇਖੋ, ਦਫ਼ਤਰ ਹੈ। ਪਿੱਛੇ ਦੇਖੋ, ਖੇਤੀ ਇੰਨੀ ਵਧੀਆ ਹੈ, ਬਹੁਤ ਸੋਹਣਾ ਹੈ ਪਿੱਛੇ। ਹਵਾ ਵੀ ਤੇ ਬਹੁਤ ਸੋਹਣੀ ਚੱਲਦੀ ਹੈ। ਸਾਡਾ ਨਾ ਰਾਸ਼ਨ, ਅਸੀਂ ਤਿੰਨ ਵਾਰੀ ਆ ਗਏ, ਤਿੰਨ ਵਾਰੀ ਰਾਸ਼ਨ ਕਾਰਡ ਨਹੀਂ ਬਣਿਆ। ਅਸੀਂ ਤਾਂ ਬਹੁਤ ਔਖੇ ਹੋ ਗਏ ਹਾਂ। ਗੇੜੇ ਇੰਨੇ ਕੱਢ ਕੱਢ ਕੇ ਬੰਦਾ ਪਾਗਲ ਹੀ ਹੋ ਜਾਵੇ। ਇਹੋ ਜਿਹੇ ਤਾਂ ਇੱਥੇ ਸਰਕਾਰੀ ਬੰਦੇ ਹੁੰਦੇ ਆ, ਨਾ ਕੰਮ ਕਰਦੇ ਨਾ ਕੁਛ। ਬਸ ਵੋਟ ਇਹਨਾਂ ਨੂੰ ਦੇ ਦਿਓ, ਜਿਤਾ ਦਿਓ, ਬਸ ਖੁਸ਼ ਹੈ ਫਿਰ। ਹਾਂ, ਕਰਦੇ ਕੁਛ ਨਹੀਂ। ਤਾਂ ਹੀ ਤਾਂ ਫਿਰ ਬੰਦੇ ਵੋਟ ਪਾਉਣ ਦਾ ਦਿਲ ਨਹੀਂ ਕਰਦਾ ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਤਾਂ। ਹੁਣ ਅਸੀਂ ਕਿੰਨੇ ਗੇੜੇ ਕਿੰਨੀ ਵਾਰੀ ਕਰਾਂਗੇ? ਚਲੋ ਕੋਈ ਨਾ, ਅਗਲਿਆਂ ਦੀ ਮਰਜ਼ੀ ਹੁੰਦੀ, ਆਪਾਂ ਕੀ ਕਹਿ ਸਕਦੇ ਫਿਰ।
ਅਸੀਂ ਘੱਟੋ ਘੱਟ ਤਿੰਨ ਜਾਂ ਚਾਰ ਵਾਰ ਰਾਸ਼ਨ ਕਾਰਡ ਦਾ ਫਾਰਮ ਭਰਾਤਾ।
ਤਿੰਨ ਚਾਰ ਵਾਰੀ, ਤੁਸੀਂ ਆਪ ਸੋਚੋ, ਤਿੰਨ ਚਾਰ ਵਾਰੀ ਘੱਟ ਹੁੰਦਾ, ਕਿੰਨਾ ਹੁੰਦਾ?
ਅਜੇ ਤੱਕ ਨਾ ਰਾਸ਼ਨ ਕਾਰਡ ਬਣਿਆ, ਨਾ ਬਣ ਕੇ ਵਾਪਸ ਆਇਆ।
ਨਾ ਆਇਆ ਵਾ, ਨਾ ਬਣਿਆ ਨਾ ਆਇਆ ਵਾ। ਬਹੁਤ ਔਖੇ ਹੋ ਗਏ ਆ। ਪਰ ਰਾਸ਼ਨ ਕਾਰਡ ਬਾਰੇ ਆਪਾਂ ਇੰਨਾ ਮਤਲਬ ਭੱਜੀ ਦੌੜੀ ਨੇ, ਧੁੱਪ 'ਚ ਆ ਰਹੇ ਜਾ ਰਹੇ, ਫਿਰ ਵੀ ਲੋਕਾਂ ਨੂੰ ਇੰਨਾ ਉਹ ਨਹੀਂ ਹੁੰਦਾ। ਕੀ ਕਰੀਏ? ਚਲੋ ਕੋਈ ਨਾ, ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ। ਇਸ ਧੁੱਪ ਇੰਨੀ ਆ ਬਾਹਰ ਬਹੁਤ ਜ਼ਿਆਦਾ।
ਗਰਮੀ ਬਹੁਤ ਜ਼ਿਆਦਾ ਲੱਗੀ।
ਬਹੁਤ ਗਰਮੀ ਲੱਗ ਰਹੀ ਹੈ, ਟੈਨਸ਼ਨ ਹੀ ਹੋ ਜਾਂਦੀ ਸਾਨੂੰ ਤਾਂ। ਰਾਸ਼ਨ ਕਾਰਡ ਦੇ ਲੋਕ ਇੱਦਾਂ ਕਰਦੇ ਆ ਫਿਰ। ਤਿੰਨ ਚਾਰ ਵਾਰੀ ਹੋ ਚੁੱਕੇ ਸਾਡੇ ਨਾਲ, ਫਿਰ ਵੀ ਕਰਦੇ ਨਹੀਂ ਹੈਗੇ। ਫਿਰ ਅਸੀਂ ਵੋਟ ਪਾਉਣ ਨੂੰ ਫਿਰ ਦਿਲ ਨਹੀਂ ਕਰਦਾ ਵਾ। ਕੀ ਕਰਾਂ? ਗਾਇਸ, ਆ ਦੇਖੋ, ਥੋੜਾ ਬਿਊਟੀ ਸੈਲੂਨ ਵਗੈਰਾ ਹੈਗਾ ਇੱਧਰ। ਆ ਥੋੜੀ ਜਿਹੀ ਮਾਰ, ਆ ਦੇਖੋ, ਪਾਰਕ ਹੈਗਾ ਇੱਥੇ, ਹੈ ਨਾ? ਪਾਰਕ।
ਦੇਖਿਆ ਹੀ ਨਹੀਂ ਸੀਗਾ ਕੋਈ। ਇੱਥੇ ਕਦੇ ਮਿਲਿਆ ਨਹੀਂ।
ਹੋਰ ਵੀ ਇੱਥੇ ਟ੍ਰੈਫਿਕ ਇੱਥੇ ਜ਼ਿਆਦਾ ਲੱਗਦਾ, ਰੋਡ ਛੋਟੀ ਹੈ ਨਾ ਇੱਧਰ ਦੀ। ਆ ਦੇਖੋ ਮੰਜੇ ਇੱਧਰਲੀ ਸਾਈਡ ਦੇਖ ਗਏ ਨਾ ਮੰਜੇ, ਆ ਦੇਖੋ, ਹੈ ਨਾ, ਉਹੀ ਮੰਜੇ। ਆ ਦੇਖੋ ਦੁਕਾਨ।
ਆਏ, ਹੁਣ ਆਪਾਂ ਜਾ ਰਹੇ ਹਾਂ ਘਰੇ। ਬੂਆ ਵਾਲੀ ਰੋਡ ਮੋੜ ਲਈ। ਆ ਦੇਖੋ, ਅਸੀਂ ਬੂਆ ਵਾਲੀ ਰੋਡ ਤੇ ਆ ਰਹੇ। ਸਾਡੇ ਬੂਆ ਜੀ ਦਾ ਘਰ ਇੱਥੇ ਹੀ ਆ, ਰਸਤੇ 'ਚ ਹੀ ਪੈਂਦਾ। ਦਿਖਾਉਂਦੇ ਹਾਂ ਤੁਹਾਨੂੰ। ਗਾਇਸ, ਮੈਂ ਘਰੇ ਆ ਚੁੱਕੀ। ਆ ਕੇ ਸਿੱਧੇ ਮੈਂ ਕੱਪੜੇ ਚੇਂਜ ਕੀਤੇ, ਕਿਉਂਕਿ ਮੈਨੂੰ ਇੰਨੀ ਗਰਮੀ ਲੱਗਦੀ ਸੀ, ਇੰਨੀ ਗਰਮੀ। ਕੱਪੜੇ ਚੇਂਜ ਕੀਤੇ, ਕੱਪੜੇ ਚੇਂਜ ਕਰਨ ਤੋਂ ਬਾਅਦ ਸਿੱਧੀ ਰੋਟੀ। ਆ ਦਹੀਂ ਬੂਆ ਜੀ ਕੋਲ ਗਏ ਸੀ, ਦਿਖਾਈ ਸੀ ਨਾ ਬੂਆ ਜੀ ਵਾਲੀ ਗਲੀ, ਪਰ ਬੂਆ ਜੀ ਕੋਲ ਆਪਾਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਫੁੱਫੜ ਜੀ ਬਣਾਉਣ ਨਹੀਂ ਦਿੰਦੇ। ਤੋ ਆ ਦੇਖੋ, ਦਹੀਂ ਆਪਾਂ ਖਾ ਰਹੇ ਨੇ। ਬੂਆ ਜੀ ਕੋਲ ਲੈ ਕੇ ਆਏ ਸੀ, ਰੋਟੀ ਖਾਣ ਲੱਗੇ ਆਂਦੇ ਸਾਰ। ਇੰਨੀ ਗਰਮੀ, ਇੰਨੀ ਗਰਮੀ ਲੱਗੀ ਬਹੁਤ ਜ਼ਿਆਦਾ। ਤੇ ਬਸ ਅੱਜ ਨਾ ਮੈਂ ਇਹਨਾਂ ਨੂੰ ਬੋਲ ਕੇ ਰਹੂੰਗੀ ਕਿ ਮੈਂ ਨਾ ਆਪਣੇ ਭਰਾ ਘਰੇ ਜਾਣਾ ਰੱਖੜੀ ਬੰਨ੍ਹਣ। ਨਹੀਂ ਲੈ ਕੇ ਜਾਣਾ, ਮੈਂ ਇਹਨਾਂ ਨੂੰ ਦੱਸੂੰਗੀ, ਮੈਂ ਇਹਨਾਂ ਨੂੰ ਬੋਲੂੰਗੀ ਜ਼ਰੂਰ ਕਿ ਰੱਖੜੀ ਬੰਨ੍ਹਣ ਆਪਣੇ ਭਰਾ ਘਰੇ ਜਾਣਾ। ਇਹ ਨਾ ਹੁਣ ਕਮਰੇ 'ਚ ਬੈਠੇ ਆ, ਮੈਂ ਇਹਨਾਂ ਨੂੰ ਬੋਲ ਕੇ ਆਉਂਦੀ ਕਿ ਮੈਨੂੰ ਮੇਰੇ ਭਰਾ ਘਰੇ ਲੈ ਕੇ ਚਲੋ। ਬੋਲ ਕੇ ਆਉਂਦੀ ਹਾਂ ਕਿ ਮੇਰੇ ਭਰਾ ਘਰੇ ਲੈ ਕੇ ਚਲੋ ਮੈਨੂੰ। ਹਾਂਜੀ, ਸੁਣਦੇ ਹੋ? ਮੈਂ ਨਾ ਕੱਲ ਰੱਖੜੀ ਆ, ਆਪਣੀ ਮੰਮੀ ਘਰੇ ਜਾਣਾ ਵਾ।
ਚੱਲ ਜਾਂਗੇ ਯਾਰ, ਹਜੇ ਰੁਕ ਜਾ, ਰੱਖੜੀ ਕੱਲ੍ਹ ਆ ਤੇ ਹਜੇ ਤੈਨੂੰ ਪਹਿਲਾਂ ਹੀ ਤੈਨੂੰ ਉਹ ਪੈ ਗਈ ਰੱਖੜੀ, ਹਜੇ ਚੱਲਾਂਗੇ।
ਮੈਂ ਪਿਆਰ ਨਾਲ ਬੋਲੀ ਨਾ, ਜ਼ਿਆਦਾ ਨਾ ਚਿੱਲਾਓ ਮੇਰੇ ਉੱਪਰ ਤੁਸੀਂ।
ਯਾਰ ਚੱਲਾਂਗੇ, ਜਦ ਮੈਂ ਤੈਨੂੰ ਕਹਿ ਕੋਈ ਨਹੀਂ, ਦੇਖਾਂਗੇ, ਹਜੇ ਥੋੜਾ ਕੰਮ ਕਰ ਲੈਣ ਦੇ, ਫਿਰ ਮੈਂ ਬਿਜ਼ੀ ਹਾਂ ਜੀ, ਚੱਲਾਂਗੇ।
ਵਾਰੀ ਇਹ ਕਹਿੰਦੇ ਹੁੰਦੇ ਆ ਕਿ ਮੈਂ ਤੈਨੂੰ ਲੈ ਕੇ ਚੱਲਾਂਗੀ, ਕੋਈ ਗੱਲ ਨਹੀਂ, ਉਹ ਪਿਛਲੀ ਵਾਰੀ ਵੀ ਲੈ ਕੇ ਨਹੀਂ ਗਏ, ਪਿਛਲੀ ਵਾਰੀ ਵੀ ਇੱਦਾਂ ਹੀ ਹੋਇਆ ਸੀ। ਹੁਣ ਸਾਹਮਣੇ ਮੈਂ ਰੋਟੀ ਨਹੀਂ ਬਣਾਉਣੀ, ਬੈਠਣਗੇ ਭੁੱਖੇ, ਮੈਨੂੰ ਕੀ ਹੈ? ਜੇ ਮੇਰੀ ਗੱਲ ਨਹੀਂ ਮੰਨਦੇ, ਮੈਂ ਕਿਉਂ ਮੰਨਾਂ? ਮੈਂ ਨਹੀਂ ਕਰਨਾ ਕੁਛ, ਆਪੇ ਹੀ ਕਰਨਗੇ, ਮੈਂ ਕਿਉਂ ਕਰਾਂ?
ਗਾਇਜ਼, ਮੀਂਹ ਪੈ ਰਿਹਾ ਦੇਖੋ ਬਹੁਤ ਜ਼ਿਆਦਾ, ਸ਼ਾਮ ਦੇ 5 ਤੋਂ ਉੱਪਰ ਦਾ ਟਾਈਮ ਆ, ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਪਰ ਸਾਨੂੰ ਨਾ ਆਹ ਚੀਜ਼ ਦਾ ਡਰ ਆ ਜੀ, ਆਹ ਚੀਜ਼ ਦਾ। ਜੇ ਇੱਥੇ ਪਾਣੀ ਭਰਨਾ ਸ਼ੁਰੂ ਹੋ ਗਿਆ ਤੇ ਇੰਨਾ ਕੁ ਦੇਖ ਲਓ ਜੀ, ਗਲੀ ਦੇ ਵਿੱਚ ਜੇ ਪਾਣੀ ਭਰ ਗਿਆ ਤੇ ਅੰਦਰ ਕਮਰਿਆਂ 'ਚ ਪਾਣੀ ਆ ਜਾਣਾ। ਅਸੀਂ ਤਾਂ ਬਈ ਮੀਂਹ ਦੇ ਉੱਪਰੋਂ ਬਸ ਇਹੀ ਚੀਜ਼ ਤੋਂ ਡਰਦੇ ਕਿ ਪਾਣੀ ਨਾ ਅੰਦਰ ਆ ਜਾਵੇ, ਕਿਉਂਕਿ ਕਮਰੇ ਫਿਰ ਸਾਰੇ ਭਰ ਜਾਂਦੇ ਆ। ਉੱਦਣ ਵੀ ਰਾਤ ਨੂੰ ਪਾਣੀ ਆਇਆ ਤੇ ਸਾਰਾ ਕਮਰਾ ਭਰ ਗਿਆ। ਹੁਣ ਦੇਖੋ, ਕੂਲਰ ਬਾਹਰ ਰੱਖ ਕੇ ਭਰਿਆ ਸੀਗਾ, ਆ ਪਾਣੀ ਦੇਖੋ ਇੱਥੋਂ ਭਰ ਗਿਆ, ਠੀਕ ਆ। ਕਿਉਂਕਿ ਇੱਥੋਂ ਤਾਂ ਭਰਿਆ ਕਿਉਂਕਿ ਇਹ ਗਲੀ ਨੀਵੀਂ ਆ, ਰੋਡ ਦੇ ਵਿੱਚ ਗਲੀ ਉੱਚੀ ਹੈ, ਰੋਡ ਜਿਹੜੀ ਗਲੀ ਹੈ ਨਾਲ ਦੀ। ਹੁਣ ਉੱਥੋਂ ਪਾਣੀ ਅੰਦਰ ਆਉਂਦਾ ਤੇ ਇੱਧਰ ਅੰਦਰ ਜਾਂਦਾ, ਕਿਉਂਕਿ ਇੱਥੋਂ ਨਿਕਲਣ ਨੂੰ ਜਗ੍ਹਾ ਨਹੀਂ ਹੈਗੀ। ਉਹ ਸੁਰਾਖ ਦੇ ਵਿੱਚੋਂ ਇੱਧਰੋਂ ਬਿਲਕੁਲ ਵਿੱਥ ਆ ਥੋੜ੍ਹੀ ਜਿਹੀ, ਜਿੱਥੋਂ ਪਾਣੀ ਨਿਕਲਦਾ। ਪਰ ਇਹ ਕਿ ਮੀਂਹ ਪੈਂਦਾ ਜ਼ਰੂਰ ਹੈ, ਸਾਨੂੰ ਤਾਂ ਇਹੀ ਚੀਜ਼ ਦਾ ਡਰ ਲੱਗਿਆ ਰਹਿੰਦਾ ਭਾਈ ਅੰਦਰ ਪਾਣੀ ਨਾ ਭਰ ਜੇ। ਜੇ ਅੰਦਰ ਪਾਣੀ ਭਰ ਗਿਆ ਤਾਂ ਸਾਡਾ ਕੰਮ ਖਰਾਬ ਆ।
ਤੁਹਾਨੂੰ ਪਤਾ ਹੈ ਸਾਡੇ ਇੱਥੇ ਮੀਂਹ ਪੈ ਗਿਆ। ਉਹ ਮੈਂ ਨਹਾ ਵੀ ਲਿਆ ਮੀਂਹ ਵਿੱਚ, ਫਿਰ ਮੈਂ ਦੁਬਾਰਾ ਮੋਟਰ ਚਲਾ ਕੇ ਨਹਾਇਆ ਵਾ। ਮੀਂਹ ਰੁਕ ਗਿਆ ਹੁਣ। ਦੇਖੋ, ਹੁਣ ਸਾਡੇ ਇੱਥੇ ਦੇਖੋ ਪਾਣੀ ਭਰਿਆ ਹੋਇਆ ਨਾ ਸਾਰਾ।
ਸਾਰਾ ਪਾਣੀ ਭਰਿਆ, ਇੱਥੇ ਸੁੱਕਾ ਹੈ, ਇੱਥੇ ਪਾਣੀ ਭਰਿਆ ਹੋਇਆ। ਦੇਖ ਆ ਮੇਰੇ ਹਸਬੰਡ ਕੀ ਕਰਦੇ ਨੇ।
ਅੱਗੇ ਵੀ ਦਿਖਾ ਦੇ ਜਰਾ ਮਾੜਾ ਜਿਹਾ।
ਹਾਂ, ਇੰਨਾ ਪਾਣੀ ਭਰਿਆ ਹੋਇਆ ਸਾਡੇ ਇੱਥੇ, ਦੇਖ ਲਓ। ਆ ਸਾਡਾ ਕੂਲਰ ਰੱਖਿਆ ਹੋਇਆ ਪਾਣੀ ਵਿੱਚ। ਹੁਣ ਧੁੱਪ ਨਿਕਲ ਆਈ, ਧੁੱਪ ਨਿਕਲ ਹੀ ਆਈ ਥੋੜੀ ਥੋੜੀ ਹੈਗੀ ਆ, ਹਲਕੀ ਹਲਕੀ, ਜ਼ਿਆਦਾ ਨਹੀਂ ਹੈਗੀ। ਸ਼ਾਮ ਦੇ ਕਿੰਨੇ 5-6 ਵੱਜਣ ਵਾਲੇ, ਦੇਖ ਲਓ ਮੌਸਮ ਦਾ ਹਾਲ ਕੀ ਹੋਇਆ ਪਿਆ ਸਾਡੇ ਇੱਥੇ। ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਮੀਂਹ। ਦੇਖੋ ਨਦੀ ਭਰੀ ਪਈ ਆ ਇੱਥੇ, ਆਹ ਦੇ ਪਾਣੀ ਦੇਖੋ ਪਾਣੀ, ਇੱਥੇ ਸਾਰਾ ਪਾਣੀ ਭਰਿਆ ਹੋਇਆ। ਆਹ ਦੇ ਉੱਧਰ ਤੱਕ ਅੱਗੇ, ਆਹ ਦੇ ਅੱਗੇ ਤੱਕ ਪਾਣੀ ਭਰਿਆ ਹੋਇਆ ਸਾਡੇ ਇੱਥੇ। ਮੀਂਹ ਪਿਆ ਸੀ ਹੁਣੇ, ਇੱਥੇ ਸਾਰਾ ਭਰ ਜਾਂਦਾ ਗੰਦਾ ਪਾਣੀ। ਆਹ ਦੇਖੋ ਸਾਡੇ ਇੱਥੇ ਵੀ। ਹੁਣ ਕੂਲਰ ਦੇਖੋ, ਕੂਲਰ ਚਲਾਉਣ 'ਚ ਇਹਨਾਂ ਨੇ ਮਿੰਟ ਲਾਇਆ। ਦੇਖੋ, ਪਾਣੀ ਦੇ ਵਿੱਚ ਹੀ ਜਾਣਗੇ, ਗੰਦੇ ਪਾਣੀ ਦੇ ਵਿੱਚ। ਕੂਲਰ 'ਚ ਸਾਡੇ ਇੱਥੇ ਗੰਦਾ ਪਾਣੀ ਆਉਂਦਾ, ਸਾਫ਼ ਨਹੀਂ ਆਉਂਦਾ ਬਾਹਰ ਰੋਡ ਦਾ। ਰੋਡ ਤੇ ਗੰਦਾ ਪਾਣੀ ਆ ਸਾਡੇ ਬਹੁਤ ਜ਼ਿਆਦਾ।
ਗਾਇਜ਼, ਮੀਂਹ ਦੇ ਪਾਣੀ ਨਾਲ ਨਾ ਦੇਖੋ ਤੇ ਆਹ ਕੀ ਕਰ ਰਹੀ ਆ। ਆਹ ਦੇਖੋ, ਤੁਹਾਨੂੰ ਦਿਖਾਨਾ। ਮੀਂਹ ਦੇ ਪਾਣੀ ਨਾਲ ਨਾ ਇਹ ਆਹ ਦੇਖਿਓ, ਇਹ ਆ ਨਾ, ਇਹ ਕਹਿੰਦੀ ਕਿ ਫਲੱਸ਼ ਆਈ ਹੋਈ ਹੈ ਇਹ ਮੀਂਹ ਦੇ ਪਾਣੀ ਨਾਲ। ਆਹ ਦੇਖੋ, ਇਹ ਇੱਥੇ ਆ ਗਈ ਸੀਗੀ, ਇਹ ਇੱਥੇ ਪਈ ਸੀ, ਇੱਥੇ ਇੱਕ। ਇਹ ਹੁਣ ਪਾਣੀ ਨਾਲ ਡੋਲ ਡੋਲ ਕੇ ਜੋਤੀ ਨੇ ਉੱਥੇ ਕੀਤੀ, ਹੁਣ ਝਾੜੂ ਲੈ ਕੇ ਚੱਲੀ ਆ। ਇਹ ਮੀਂਹ ਦੇ ਪਾਣੀ ਨਾਲ ਸਾਰਾ ਕੰਮ ਖਰਾਬ ਆ। ਆਹ ਦੇਖੋ, ਸਾਰਾ ਹੋਰ ਹੀ ਪੰਗਾ ਪੈ ਜਾਂਦਾ। ਆਹ ਦੇਖੋ।
ਮੈਂ ਨਹਾ ਕੇ ਆਈ ਹਾਂ, ਨਹਾਇਆ ਧੋਇਆ ਦਾ।
ਨਹਾ ਕੇ ਆਈ ਹੈ ਤੇ ਨਹਾਇਆ ਧੋਇਆ ਕੰਮ ਬਰਾਬਰ। ਉਹ ਉੱਥੇ ਹੀ ਹਜੇ ਦੇਖੋ ਖੂੰਜੇ ਫਸੀ ਹੋਈ ਹੈ। ਮਾਰ ਬਾਹਰ ਨੂੰ ਝਾੜੂ ਦਾ ਦੱਬ ਕੇ। ਉਹ ਗਲੀ ਛੋਟੀ ਹੈ ਨਾ, ਉੱਥੋਂ ਨਿਕਲਣਾ ਕਿੱਥੋਂ ਆ?
ਉਹ ਇੱਧਰ ਸਿੱਧੀ ਹੋ ਜਾਵੇ ਫਿਰ।
ਹੁਣ ਤੋੜ ਦੇ ਝਾੜੂ ਨੇ ਤੀਲੇ ਨਾਲ। ਉਹ ਝਾੜੂ ਮਾਰੇਗੀ ਨੇ, ਲੰਬਾ ਲੋਟ ਮਾਰ। ਹਾਏ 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 ਹਾਏ, ਆਏ ਰਾ ਤੇ ਚਿੰਬੜ ਗਈ ਉਹ, ਉਹ ਚਿੰਬੜ ਗਈ। ਉਹ ਹੈ ਜੇ ਦੇਖ, ਉਹ ਡੱਕੇ ਚਿੰਬੜ ਗਈ ਸੀ। ਉਹੀ ਤੀਲਾ ਭੈਣ ਦੇ ਵਿੱਚ ਲਾਤਾ। ਆਏ ਹਾਏ ਹਾਏ ਹਾਏ। ਓਹੋ ਮਾਈ ਗੌਡ। ਓ ਵਾਹ ਵੀ ਵਾਹ, ਕੱਢ ਦਿੱਤੀ ਨੇ ਬਾਹਰ। ਤੀਲੇ ਨਾਲ ਚਿੰਬੜ ਗਈ ਸੀ ਉਹ। ਸ਼ੁਕਰ ਆ, ਪਹਾੜ ਤੋੜਿਆ। ਗਾਇਜ਼, ਇੱਕ ਨਾ ਤੁਹਾਡੇ ਨਾਲ ਗੱਲ ਕਰਨੀ ਹੈ, ਇੱਕ ਗੱਲ ਵੀ ਕਰਨੀ ਹੈ, ਇੱਕ ਸਾਨੂੰ ਨਾ ਹੈਲਪ ਚਾਹੀਦੀ ਹੈ। ਦੇਖੋ, ਸਿੱਧੀ ਜਿਹੀ ਗੱਲ ਸਾਫ਼ ਆ ਕਿ ਜਿਹੜੀ ਇਹ ਸਾਨੂੰ ਇੱਕ ਹੈਲਪ ਚਾਹੀਦੀ ਹੈ, ਉਹ ਹੈਲਪ ਇਸ ਤਰ੍ਹਾਂ ਦੀ ਹੈ ਕਿ ਦੇਖੋ ਗਾਇਜ਼, ਸਾਨੂੰ ਨਾ ਚਾਹੀਦਾ ਇੱਕ ਮਾਈਕ, ਵਾਇਰਲੈਸ ਮਾਈਕ ਚਾਹੀਦਾ ਕਿ ਜਿਹਦੇ ਬਿਨਾਂ ਮਤਲਬ ਕਿ ਬਹੁਤ ਔਖਾ ਹੋ ਗਿਆ ਵਾ। ਤੇ ਤਕਰੀਬਨ ਇਹ ਹੈ ਕਿ ਆਵਾਜ਼ ਵੂਜ ਵੀ ਸਹੀ ਨਹੀਂ ਆਉਂਦੀ ਹੈਗੀ, ਜਾਂ ਮਤਲਬ ਕਿ ਸਾਨੂੰ ਬਹੁਤ ਕਮੈਂਟ ਕੀਤੇ ਕਿ ਮਾਈਕ ਪਰਚੇਜ਼ ਕਰ ਲਓ, ਮਾਈਕ ਪਰਚੇਜ਼ ਕਰ ਲਓ। ਹੁਣ ਬਟ ਇਹ ਹੈ ਕਿ ਹਜੇ ਅਸੀਂ ਮਾਈਕ ਪਰਚੇਜ਼ ਨਹੀਂ ਕਰ ਸਕਦੇ ਕਿਉਂਕਿ ਹਜੇ ਉਸ ਤਰ੍ਹਾਂ ਦਾ ਨਹੀਂ ਹੈਗੀ। ਤੇ ਜੇ ਕੋਈ ਸਾਨੂੰ ਪਰਚੇਜ਼ ਕਰਕੇ ਦੇ ਸਕਦਾ ਜਾਂ ਹੈਲਪ ਕਰ ਸਕਦਾ, ਹਾਂ, ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੈ ਕਿ ਜਦੋਂ ਸਾਡੇ ਕੋਲ ਆ ਗਏ ਤੇ ਅਸੀਂ ਉਹਨੂੰ ਉਹਦੇ ਜਿੰਨੇ ਵੀ ਹੋਣਗੇ, ਜੋ ਮਾਈਕ ਦੇ ਲੱਗੇ ਹੋਣਗੇ, ਅਸੀਂ ਉਹ ਪੈਸੇ ਵਾਪਿਸ ਕਰ ਦਾਂਗੇ। ਤੇ ਜੇ ਕੋਈ ਹੈਲਪ ਕਰਨਾ ਚਾਹੁੰਦਾ ਤੇ ਸਾਨੂੰ Instagram ਦੇ ਉੱਪਰ ਮੈਸੇਜ ਕਰ ਦਿਓ, ਤੇ ਅਸੀਂ ਫਿਰ ਇਹ ਹੈ ਕਿ ਉਹਨੂੰ ਈਮੇਲ ਦੇ ਰਾਹੀਂ ਆਪਾਂ ਉਹਨੂੰ ਐਡਰੈਸ ਭੇਜ ਦਾਂਗੇ। ਤੇ ਫਿਰ ਜੇ ਕੋਈ ਮਾਈਕ ਪਰਚੇਜ਼ ਕਰਵਾ ਦੇਵੇ ਸਾਨੂੰ, ਵਾਇਰਲੈਸ ਚਾਹੀਦਾ ਸਾਨੂੰ ਮਾਈਕ, ਵੈਸੇ ਨਹੀਂ ਚਾਹੀਦਾ ਹੈਗਾ। ਤੇ ਜੇ ਕੋਈ ਹੋਵੇ ਤਾਂ ਜ਼ਰੂਰ ਕਰਿਓ, ਕਿਉਂਕਿ ਸਾਨੂੰ ਇਹ ਹੈਲਪ ਦੀ ਲੋੜ ਆ। ਇਹ ਬੜਾ ਸੋਚ ਸਮਝ ਕੇ ਤੁਹਾਨੂੰ ਕਹਿਣ ਲੱਗੇ ਆ, ਨਹੀਂ ਤੇ ਅਦਰਵਾਈਜ਼ ਕਹਿਣਾ ਨਹੀਂ ਸੀ। ਬਹੁਤ ਦਿਨ ਦੀ ਪ੍ਰੋਬਲਮ ਆ ਸਾਨੂੰ ਇਹ, ਪਰ ਅਸੀਂ ਕਹਿਣਾ ਨਹੀਂ ਸੀਗਾ, ਪਰ ਫਿਰ ਵੀ ਚਲੋ ਅੱਜ ਮਨ ਬੰਨ੍ਹ ਕੇ ਤੁਹਾਨੂੰ ਕਹਿ ਤਾ। ਹੁਣ ਬਾਕੀ ਤੁਹਾਡੀ ਆਪਣੀ ਇੱਛਾ ਵਾ, ਜੇ ਕੋਈ ਕਰਨਾ ਚਾਹਵੇ ਤਾਂ ਕਰ ਦਿਓ। ਤੇ
ਗਾਇਸ, ਮੈਂ ਹੁਣੇ ਹੁਣੇ ਚਾਹ ਪੀ ਕੇ ਹਟੀ ਸੀ, ਮੀਂਹ ਮਾਂ ਰੁਕ ਗਿਆ ਸਾਡੇ ਇੱਥੇ। ਫਲੱਸ਼ ਤੁਸੀਂ ਦੇਖੀ ਸੀ, ਫਲੱਸ਼ ਕਿੰਨੀ ਮਤਲਬ ਇੱਥੇ ਆਈ ਹੋਈ ਸੀ, ਤੇ ਮੈਂ ਸਾਰੀ ਰੇੜੀ ਆ ਬਾਹਰ, ਨਹਾ ਧੋ ਕੇ ਬੈਠੀ ਹਾਂ, ਫਲੱਸ਼ ਪਹਿਲਾਂ ਮੂਹਰੇ ਆ ਗਈ ਹੈ। ਫਿਰ ਉਸ ਤੋਂ ਬਾਅਦ ਮੈਂ ਚਾਹ ਬਣਾਈ ਫਟਾਫਟ ਡੈਡੀ ਨੂੰ ਦਿੱਤੀ, ਆਪਾਂ ਪੀ ਲਈ। ਤੇ ਗਾਇਸ, ਆਪਾਂ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਤੇ ਮੇਰੇ ਹਸਬੰਡ ਨੇ ਤੁਹਾਨੂੰ ਕੁਝ ਕਿਹਾ ਮਾਈਕ ਦੇ ਬਾਰੇ, ਤੇ ਪਲੀਜ਼ ਜਿੰਨਾ ਹੋ ਸਕੇ ਤਾਂ ਹੈਲਪ ਕਰ ਦਿਓ ਮਾਈਕ ਦੇ ਬਾਰੇ। ਜਦੋਂ ਸਾਡੇ ਕੋਲ ਪੈਸੇ ਆਉਣਗੇ, ਅਸੀਂ ਤੁਹਾਨੂੰ ਵਾਪਸ ਕਰ ਦਾਂਗੇ।
ਤੇ ਇੱਕ ਇਹ ਵੀ ਚੀਜ਼ ਦੱਸਿਓ ਕਿ ਰੱਖੜੀ ਵਾਲੀ ਵੀਡੀਓ ਕਿਹੋ ਜਿਹੀ ਲੱਗੀ। ਅੱਜ ਛੋਟੀ ਜਿਹੀ ਕਲਿੱਪ ਬਣਾਈ ਸੀ, ਆਪਣੇ ਅਕੋਰਡਿੰਗ, ਆਪਣੇ ਮਨੋਂ ਸੋਚ ਕੇ ਬਣਾਈ ਸੀ। ਤੇ ਦੱਸਿਓ ਜ਼ਰੂਰ ਰੱਖੜੀ ਵਾਲੀ ਵੀਡੀਓ ਕਿਹੋ ਜਿਹੀ ਲੱਗੀ ਆ। ਜੇ ਉਹਦੇ ਉੱਪਰ ਵੀਡੀਓ ਚੰਗੀ ਲੱਗੀ ਹੋਈ ਤਾਂ ਫਿਰ ਅਸੀਂ ਇਹ ਕਿ ਉਹਦੇ ਨਾਲ ਦੇ ਅਕੋਰਡਿੰਗ ਆਪਾਂ ਸ਼ਾਰਟਸ ਪਾਵਾਂਗੇ ਅੱਗੇ।
ਹੋਰ ਪਾਵਾਂਗੇ ਇੱਕ ਇੱਕ 2-2 ਮਿੰਟ ਦੀ।
ਠੀਕ ਹੈ ਜੀ।
ਬਣਾ ਕੇ। ਤੇ ਰੱਖੜੀ ਵਾਲੀ ਵੀਡੀਓ ਕਿੱਦਾਂ ਦੀ ਉਹ ਵੀ ਦੱਸਿਓ ਪਲੀਜ਼। ਮਾਈਕ ਤੇ ਜਿਹਨੇ ਹੈਲਪ ਕਰਨੀ ਚਾਹੀਦੀ ਸਾਡੀ।
ਤੇ ਪਲੀਜ਼ ਕਰ ਦਿਓ।
ਹੈਲਪ ਜ਼ਰੂਰ ਕਰ ਦਿਓ।
ਸਾਨੂੰ ਮਾਈਕ ਚਾਹੀਦਾ ਵਾ, ਮਤਲਬ ਕਿ ਵਾਇਰਲੈਸ ਮਾਈਕ ਚਾਹੀਦਾ ਵਾ, ਵਾਇਰ ਵਾਲਾ ਨਹੀਂ ਚਾਹੀਦਾ, ਵਾਇਰਲੈਸ ਚਾਹੀਦਾ ਵਾ। ਜੇ ਕੋਈ ਕਰ ਦੇਵੇ ਤੇ ਸਾਨੂੰ Instagram ਦੇ ਉੱਪਰ ਮੈਸੇਜ ਕਰ ਦੇਵੇ ਤੇ ਆਪਾਂ ਉਹਨੂੰ ਫਿਰ ਈਮੇਲ ਦੇ ਰਾਹੀਂ ਆਪਾਂ ਐਡਰੈਸ ਭੇਜ ਦਾਂਗੇ। ਤੇ ਫਿਰ ਉਹ ਐਡਰੈਸ ਦੇ ਉੱਪਰ ਜਿਸ ਤਰ੍ਹਾਂ ਮਰਜ਼ੀ ਹੋਵੇ, ਆਪ ਦੇ ਜਾਵੇ ਜਾਂ ਕੋਰੀਅਰ ਕਰਾ ਦੇ, ਜਿਸ ਤਰ੍ਹਾਂ ਮਰਜ਼ੀ ਹੋਵੇ ਤੇ ਇੰਨਾ ਕੁ ਕਰ ਦੇਵੇ। ਠੀਕ ਹੈ ਜੀ।
ਤੇ ਗਾਇਸ, ਅੱਜ ਦਾ ਵਲੌਗ ਇੱਥੇ ਐਂਡ ਕਰਦੇ। ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ। ਤੇ ਮਾਈਕ ਦੀ ਗੱਲ ਜ਼ਰੂਰ ਯਾਦ ਰੱਖਿਓ ਤੇ ਜ਼ਰੂਰ ਹੈਲਪ ਕਰਿਓ ਸਾਡੀ, ਠੀਕ ਹੈ? Okay, bye.